ਹਾਂਜੀ, ਇਹ ਵਾਲੇ ਪਿਓਰ ਕੋਟਨ ਦੇ ਸੂਟ ਆਉਣਗੇ ਜੀ। ਆਲ ਓਵਰ ਸੂਟ ਰਹੇਗਾ, ਨਾਲ ਦੁਪੱਟਾ ਮਸਲੀਨ ਕੋਟਨ ਦਾ ਰਹੇਗਾ। ਇਹਨਾਂ ਦੇ ਉੱਤੇ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਹੈ, ਕਟ ਵਰਕ ਹੋਇਆ ਹੋਇਆ, ਨਾਲ ਦੁਪੱਟੇ ਦੇ ਉੱਪਰ ਵੀ ਪੈਚ ਵਰਕ ਦਾ ਕੰਮ ਕੀਤਾ ਹੋਇਆ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਇਹ ਵਾਲਾ ਟੈਬੀ ਸਿਲਕ ਦੇ ਉੱਪਰ ਸ਼ਰਾਰਾ ਸੂਟ ਬਣਿਆ ਹੈ, ਨਾਲ ਦੁਪੱਟਾ ਔਰਗੈਂਜ਼ਾ ਦਾ ਰਹੇਗਾ ਜੀ। ਇਹ ਵਾਲੇ ਆਉਣਗੇ ਜੀ ਮਸਲੀਨ ਕਾਟਨ ਦੇ ਸੂਟ ਆਉਣਗੇ, ਨਾਲ ਦੁਪੱਟੇ ਪਿਓਰ ਦੇ ਆਉਣਗੇ, ਬਾਟਮ ਵਰਕ ਆਏਗਾ, ਨਾਲ ਪ੍ਰਿੰਟਡ ਸ਼ਰਟ ਆਏਗੀ। ਇਹ ਵਾਲਾ ਵੀ ਮਸਲੀਨ ਕਾਟਨ ਦੇ ਸੂਟ ਬਣੇ ਹੋਏ ਨੇ ਜੀ। ਇਹਨਾਂ ਦੇ ਘੇਰੇ ਦੇ ਉੱਪਰ ਵਰਕ ਆਏਗਾ, ਨਾਲ ਬਾਜ਼ੂ ਵਰਕ ਆਏਗਾ ਤੇ ਨਾਲ ਇਹਨਾਂ ਦੇ ਦੁਪੱਟਾ ਵੀ ਮਸਲੀਨ ਕਾਟਨ ਦਾ ਆਏਗਾ। ਇਹ ਕੋਟਾ ਡੋਰੀਆ ਦੇ ਸੂਟ ਬਣੇ ਹੋਏ ਨੇ, ਦੁਪੱਟਾ ਤੇ ਸ਼ਰਟ ਕੋਟਾ ਡੋਰੀਆ ਦੀ ਆਏਗੀ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਇਹਨਾਂ ਦੀ। ਇਹ ਵਾਲੇ ਪਿਓਰ ਕਾਟਨ ਦੇ ਸੂਟ ਆਉਣਗੇ ਜੀ, ਬਾਟਮ ਵਰਕ ਆਏਗਾ, ਨਾਲ ਦੁਪੱਟਾ ਪਿਓਰ ਦਾ ਆਏਗਾ ਤੇ ਬਹੁਤ ਹੀ ਜ਼ਿਆਦਾ ਸੋਹਣੇ ਕਲਰ ਆਪਸ਼ਨ ਨੇ ਐਂਡ ਘੱਟ ਰੇਟ ਦੇ ਵਿੱਚ ਸੂਟ ਬਣੇ ਹੋਏ ਨੇ। ਪ੍ਰਾਈਸ ਮੈਂਸ਼ਨ ਹੈ ਸਾਰਿਆਂ ਦਾ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ। ਇਹ ਵਾਲੇ ਸੂਟ ਵੀ ਪਿਓਰ ਕਾਟਨ ਦੇ ਆਉਣਗੇ, ਨਾਲ ਦੁਪੱਟਾ ਮਸਲੀਨ ਕਾਟਨ ਦਾ ਆਏਗਾ, ਬਾਟਮ ਵਰਕ ਹੈ, ਨਾਲ ਸ਼ਰਟ ਦੇ ਉੱਪਰ ਡਿਜ਼ਾਈਨਿੰਗ ਹੈ। ਇਹ ਵਾਲੇ party wear suit ਹੈ ਜੀ, ਇਹਨਾਂ ਦੀ ਰੇਂਜ 5000 ਤੱਕ ਹੈ। ਤਾਂ ਇਹ ਵਾਲੇ ਸੂਟ ਆਉਣਗੇ ਜੀ ਪਿਓਰ ਨੈਚੁਰਲ ਕਰੇਪ ਦੇ ਉੱਤੇ, ਹੈਂਡ ਵਰਕ ਹੈ, ਬਾਟਮ ਵਰਕ, ਸਲੀਵਸ ਵਰਕ। ਇਹ ਵਾਲਾ ਵੀ ਹੈਂਡ ਵਰਕ ਦਾ ਸੂਟ ਹੈ, ਪਿਓਰ ਕਰੇਪ ਦੇ ਉੱਪਰ ਬਣਿਆ ਹੋਇਆ। party wear suit ਨੇ, ਜਲਦੀ ਆਰਡਰ ਕਰ ਸਕਦੇ ਹੋ, WhatsApp number ਦਿੱਤਾ ਹੋਇਆ ਆਰਡਰ ਕਰਨ ਲਈ। Thank you so much.